ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਸਵਾਗਤ ਹੈ ਜੀ ਇੱਕ ਹੋਰ ਤੁਹਾਡੇ ਲਈ ਬੜੇ ਕੰਮ ਦਾ ਐਪੀਸੋਡ ਲੈ ਕੇ ਆਇਆ ਤੇ ਬਹੁਤ ਵੱਡਾ ਮੁੱਦਾ ਛੇੜਨਾ ਅੱਜ ਮੈਂ। ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਮੁੱਦਿਆਂ ਦੀ ਗੱਲ ਕਦੋਂ ਤੋਂ ਕਰਨ ਲੱਗ ਗਿਆ, ਵੀ ਇਹਦਾ ਤਾਂ ਜਿਹੜਾ ਕਨਸੈਪਟ ਹੁੰਦਾ ਉਹ ਇਹ ਕਰਦਾ ਵਾ ਦਾਅਵਾ ਵੀ ਇਹ ਪੋਜ਼ਿਟਿਵਿਟੀ ਫੈਲਾ ਰਿਹਾ, ਮੋਟੀਵੇਸ਼ਨ ਦੇ ਰਿਹਾ, ਤੇ ਮੁੱਦੇ ਕਿੱਥੋਂ ਆ ਗਏ? ਸੋ ਮੁੱਦਾ ਇਹ ਆ ਜਿਹੜਾ ਤਕਰੀਬਨ ਹਰ ਘਰ ਦਾ ਬਣਿਆ ਹੋਇਆ, ਸੱਸ ਤੇ ਨੂੰਹ ਦਾ ਝਗੜਾ। ਸੋ ਅੱਜ ਫੇਰ ਉਹਦੇ ਲਈ ਟਿਪਸ ਲੈ ਕੇ ਆਇਆ ਤੁਹਾਡੇ ਲਈ ਸੱਤ, ਕਿ ਇਹ ਜਿਹੜਾ ਮੁੱਦਾ ਘੱਟੋ ਘੱਟ ਨਹੀਂ ਤਾਂ ਸੱਤਰ ਅੱਸੀ ਪਰਸੈਂਟ ਘਰਾਂ ਦੇ ਵਿੱਚ ਹੋਊਗਾ ਇਹ ਮੁੱਦਾ। ਸ਼ਾਇਦ ਮੈਂ ਘੱਟ ਕਹਿ ਤੇ ਜ਼ਿਆਦਾ ਹੀ ਹੋਣ, ਇਹਦੀ ਪਰਸੈਂਟੇਜ ਜ਼ਿਆਦਾ ਹੀ ਹੋਊਗੀ। ਸੋ ਉਸ ਰਿਲੇਸ਼ਨ ਨੂੰ ਕਿਵੇਂ ਵਧੀਆ ਬਣਾ ਸਕਦੇ ਆ, ਉਹਦੇ ਲਈ ਸੱਤ ਟਿਪਸ ਨੇ ਜੀ। ਤੇ ਕੁਝ ਭੈਣਾਂ ਤੇ ਮਾਤਾਵਾਂ ਇਹ ਵੀ ਸੋਚਣਗੀਆਂ, ਯਾਰ ਗੱਲਾਂ ਕਰਨੀਆਂ ਬਹੁਤ ਸੌਖੀਆਂ, ਜਦੋਂ ਜਿਹਦੇ ਨਾਲ ਹੁੰਦੀ ਆ, ਜਿਹੜਾ ਫੇਸ ਕਰਦਾ ਵਾ ਚੀਜ਼ ਨੂੰ, ਉਹਨੂੰ ਪੁੱਛ ਕੇ ਦੇਖੋ। ਠੀਕ ਹੈ, ਪਰ ਆਪਾਂ ਕੋਸ਼ਿਸ਼ ਕਰ ਸਕਦੇ ਆ, ਕੁਝ ਵੀ ਔਖਾ ਨਹੀਂ ਆ। ਇਹ ਸਾਰਾ ਕੁਝ ਆਪਾਂ ਆਪ ਕ੍ਰੀਏਟ ਕੀਤਾ ਹੁੰਦਾ, ਜੇ ਕੋਸ਼ਿਸ਼ ਕਰਾਂਗੇ ਤਾਂ ਜ਼ਰੂਰ ਕਾਮਯਾਬ ਹੋਵਾਂਗੇ। ਸੋ ਟਰਾਈ ਜ਼ਰੂਰ ਕਰਿਓ। ਆਉਣਾ ਜੀ ਸਿੱਧਾ ਪੁਆਇੰਟਸ ਦੇ ਉੱਤੇ। ਸਭ ਤੋਂ ਪਹਿਲਾ ਕੰਮ ਤਾਂ ਇਹ ਕਰੋ ਕਿ ਤੁਸੀਂ ਆਪਣੀ ਈਗੋ ਜਾਣੀ ਕਿ ਆਕੜ ਨੂੰ ਖਤਮ ਕਰੋ। ਮੈਂ ਪਿਛਲੀ ਵੀਡੀਓ 'ਚ ਵੀ ਇਹੀ ਗੱਲ ਕੀਤੀ ਸੀ ਕਿ ਆਕੜ ਜਿਹੜੀ ਸਭ ਤੋਂ ਵੱਡੀ ਦੁਸ਼ਮਣ ਆ ਰਿਸ਼ਤੇ ਦੀ। ਇੱਥੇ ਮੈਂ ਸੱਸ ਨੂੰਹ ਦੇ ਰਿਸ਼ਤੇ ਦੀ ਗੱਲ ਕਰ ਰਿਹਾ, ਉਹ ਈਗੋ ਕਿਸੇ ਵੀ ਰਿਸ਼ਤੇ ਨੂੰ ਖਤਮ ਕਰ ਸਕਦੀ ਆ। ਸੋ ਜਿਹੜੀਆਂ ਵੀ ਇਹ ਗੱਲਾਂ ਮੈਂ ਕਰ ਰਿਹਾ, ਇਹ ਸੱਸ ਤੇ ਵੀ ਲਾਗੂ ਹੋਣੀਆਂ, ਨੂੰਹ ਤੇ ਵੀ ਲਾਗੂ ਹੋਣੀਆਂ ਨੇ, ਮੈਂ ਕਿਸੇ ਇੱਕ ਦਾ ਪੱਖ ਨਹੀਂ ਲੈਣਾ। ਸੋ ਐਵੇਂ ਹੀ ਆਪਾਂ ਆਕੜ ਦੇ ਵਿੱਚ ਰਿਸ਼ਤੇ ਖਰਾਬ ਕਰ ਲੈਂਦੇ ਆ। ਤੇ ਹੁਣ ਸੱਸ ਜੇ ਰੁੱਸੀ ਹੋਈ ਆ, ਉਹਨੇ ਆਪਣੀ ਈਗੋ ਦੇ ਵਿੱਚ ਨੂੰਹ ਨੂੰ ਬੁਲਾਉਣਾ ਨਹੀਂ। ਉਹ ਇਹ ਚਾਹੂਗੀ ਕਿ ਨੂੰਹ ਆ ਕੇ ਉਹਨੂੰ ਬੁਲਾਵੇ। ਤੇ ਨੂੰਹ ਵੀ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਪੂਰੀਆਂ ਅਪਗ੍ਰੇਡ ਨੇ, ਪੜ੍ਹੀਆਂ ਲਿਖੀਆਂ ਨੇ, ਉਹਨਾਂ 'ਚ ਵੀ ਫਿਰ ਰੱਜ ਕੇ ਐਟੀਟਿਊਡ, ਆਕੜ ਭਰੀ ਹੋਈ ਆ। ਉਹ ਕਹਿੰਦੀਆਂ ਵੀ ਰੁੱਸਦੀ ਆ ਤਾਂ ਰੁੱਸੀ ਰਵੇ, ਸੱਸ ਬਾਰੇ ਕਹਿੰਦੀਆਂ ਨੇ ਉਹ, ਇਹ ਰੁੱਸਦੀ ਆ ਤਾਂ ਰੁੱਸੀ ਰਵੇ, ਜਦੋਂ ਇਹਦਾ ਦਿਲ ਕਰੂਗਾ, ਇਹਦਾ ਮੂਡ ਹੋਊਗਾ, ਆਪੇ ਆ ਕੇ ਬੁਲਾ ਲੂਗੀ। ਨਹੀਂ, ਇਹ ਐਟੀਟਿਊਡ ਨਹੀਂ ਰੱਖਣਾ, ਨਾ ਸੱਸ ਨੇ ਨਾ ਨੂੰਹ ਨੇ। ਤੁਸੀਂ ਆਪ ਬੁਲਾ ਲਓ, ਕੀ ਹੋ ਜਾਊਗਾ, ਕਿਹੜੀ ਗੋਲੀ ਚੱਲ ਜਾਊਗੀ। ਸੋ ਇਹ ਜਿਹੜੀ ਫਾਲਤੂ ਦੀ ਈਗੋ ਆ ਨਾ, ਆਕੜ, ਇਹ ਘਰ ਦਾ ਮਾਹੌਲ ਨਹੀਂ ਸਹੀ ਹੋਣ ਦੇ ਰਹੀ। ਇਹ ਬਹੁਤ ਵੱਡੀ ਇੱਕ ਪ੍ਰੋਬਲਮ ਆ। ਸੋ ਆਕੜ ਆਪਾਂ ਨੂੰ ਖਤਮ ਕਰਨੀ ਪੈਣੀ ਆ ਜੇ ਤੁਸੀਂ ਇਹ ਰਿਸ਼ਤਾ ਸਹੀ ਕਰਨਾ। ਦੂਜਾ ਕੰਮ ਤੁਸੀਂ ਕਰਨਾ ਜੀ ਕਿ ਇੱਕ ਦੂਜੇ ਦੀ ਰਿਸਪੈਕਟ ਕਰੋ। ਇੱਥੇ ਨੂੰਹ ਦਾ ਤਾਂ ਫਰਜ਼ ਬਣਦਾ ਕਿ ਉਹ ਹਮੇਸ਼ਾ ਆਪਣੀ ਸੱਸ ਨੂੰ ਇੱਜ਼ਤ ਦੇਵੇ, ਵੱਡਿਆਂ ਦਾ ਮਾਣ ਆਦਰ ਕਰਨਾ ਚਾਹੀਦਾ ਜੀ ਬਿਲਕੁਲ। ਪਰ ਉੱਥੇ ਹੀ ਸੱਸ ਦਾ ਵੀ ਫਰਜ਼ ਆ, ਉਹ ਵੀ ਆਪਣੀ ਨੂੰਹ ਨੂੰ ਰਿਸਪੈਕਟ ਦੇਵੇ। ਕਦੇ ਵੀ ਕੋਈ ਇਹੋ ਜਿਹੀ ਸ਼ਬਦਾਵਲੀ ਨਾ ਵਰਤੇ ਕਿ ਉਹਨੂੰ ਬੁਰੀ ਲੱਗੇ, ਉਹਦੇ ਦਿਲ ਵਿੱਚ ਘਰ ਕਰ ਜੇ, ਫਿਰ ਉਹਨੂੰ ਭੁਲਾ ਨਾ ਸਕੇ। ਤੇ ਜਾਂ ਫਿਰ ਹਰ ਸਮੇਂ ਤਾਨੇ ਮਿਹਣੇ, ਨੁਕਤਾਚੀਨੀ, ਰਸੋਈ ਦੇ ਕੰਮਾਂ ਦੇ ਵਿੱਚ ਨੁਕਸ, ਘਰੇਲੂ ਕੰਮਾਂ ਦੇ ਵਿੱਚ ਨੁਕਸ। ਸੋ ਇਹ ਚੀਜ਼ ਜਿਹੜੀ ਨਹੀਂ ਹੋਣੀ ਚਾਹੀਦੀ। ਮੈਂ ਇਹ ਨਹੀਂ ਕਹਿੰਦਾ ਕਿ ਵੱਡੇ ਕੁਝ ਕਹਿਣ ਹੀ ਨਾ, ਉਹਨਾਂ ਦੀਆਂ ਗਲਤੀਆਂ ਜਿਹੜੀਆਂ ਉਹ ਵੀ ਦੱਸਣੀਆਂ ਚਾਹੀਦੀਆਂ, ਪਰ ਉਹਨੂੰ ਹਰ ਸਮੇਂ ਤਾਨੇ ਮਿਹਣੇ ਦਾ ਰੂਪ ਦੇਣਾ ਉਹ ਵੀ ਜ਼ਰੂਰੀ ਨਹੀਂ। ਤੇ ਉੱਥੇ ਹੀ ਨੂੰਹਾਂ ਵੀ ਇਹ ਖਿਆਲ ਰੱਖਣ, ਉਹ ਵੀ ਹਮੇਸ਼ਾ ਕਈ ਘਰਾਂ ਦੇ ਵਿੱਚ ਇਹ ਵੀ ਹੁੰਦਾ ਕਿ ਨੂੰਹਾਂ ਸੱਸਾਂ ਨੂੰ ਸਮਝਦੀਆਂ ਕੁਝ ਨਹੀਂ, ਉਹਨਾਂ ਨੂੰ ਬਿਲਕੁਲ ਵੀ ਇੱਜ਼ਤ ਨਹੀਂ ਦਿੰਦੀਆਂ, ਤੇ ਉਹ ਦੋਨੋਂ ਪਾਸਿਆਂ ਤੋਂ ਇਹ ਵੀ ਚੀਜ਼ ਤੁਹਾਨੂੰ ਕਰਨੀ ਪੈਣੀ ਆ ਜੇ ਤੁਸੀਂ ਘਰ ਦਾ ਮਾਹੌਲ ਠੀਕ ਕਰਨਾ ਚਾਹੁੰਦੇ ਹੋ। ਤੀਜਾ ਪੁਆਇੰਟ ਆ ਜੀ, ਆਪਸ 'ਚ ਗੱਲਬਾਤ ਕਰੋ। ਜਿੱਦਾਂ ਮੈਂ ਹਸਬੈਂਡ ਵਾਈਫ ਦੇ ਰਿਸ਼ਤੇ ਦੇ ਵਿੱਚ ਕਹਿਣਾ ਹੁੰਦਾ ਕਿ ਗੱਲਬਾਤ ਨਾਲ ਮਸਲੇ ਨਿਬੇੜਨ ਦੀ ਕੋਸ਼ਿਸ਼ ਕਰੋ। ਇਹ ਨਹੀਂ ਕਿ ਤੁਹਾਡੇ ਵਿੱਚ ਕੋਈ ਅਣਬਣ ਹੋ ਗਈ, ਫਿਰ ਤੁਸੀਂ ਦਿਲ ਦੇ ਵਿੱਚ ਗੱਲਾਂ ਰੱਖੀ ਬੈਠੇ ਹੋ, ਬਾਹਰ ਨਹੀਂ ਕੱਢ ਰਹੇ, ਕੋਈ ਹੋਰ ਹੀ ਤੁਸੀਂ ਕਲਪਨਾਵਾਂ ਕਰੀ ਜਾਂਦੇ ਹੋ, ਇੱਦਾਂ ਨਹੀਂ ਕਰਨਾ। ਉੱਦਾਂ ਹੀ ਸੱਸ ਨੂੰਹ ਨੂੰ ਵੀ ਕਰਨਾ ਚਾਹੀਦਾ ਵਾ, ਕੋਈ ਗੱਲ ਹੋ ਗਈ ਘਰ ਦੇ ਵਿੱਚ ਤਾਂ ਆਪਸ 'ਚ ਬਹਿ ਕੇ ਨਿਬੇੜੋ, ਕਿਸੇ ਹੋਰ ਨਾਲ ਕਰਨ ਦੀ ਬਜਾਏ। ਜੇ ਜੋ ਵੀ ਗੱਲ ਹੋਈ ਆ ਉਹਦਾ ਮਸਲੇ ਦਾ ਹੱਲ ਆਪਸ ਦੇ ਵਿੱਚ ਗੱਲਬਾਤ ਕਰਕੇ ਕਰਨ ਦੀ ਕੋਸ਼ਿਸ਼ ਕਰੋ। ਦੇਖੋ ਵੀ ਕਿੱਥੇ ਕਮੀ ਸੀ, ਕਿਹਦਾ ਕਿਹਦੀ ਗਲਤੀ ਸੀ, ਤੇ ਇਹ ਤੁਸੀਂ ਆਪਸ ਆਪਸ 'ਚ ਇੱਕ ਦੂਜੇ ਨੂੰ ਕਮਿਟਮੈਂਟ ਦੇ ਸਕਦੇ ਹੋ ਵੀ ਯਾਰ ਅੱਗੇ ਤੋਂ ਇੱਦਾਂ ਦਾ ਕੁਝ ਨਹੀਂ ਹੋਊਗਾ, ਠੀਕ ਆ। ਸੋ ਗੱਲਬਾਤ ਜਿਹੜੀ ਕਰਨੀ ਬਹੁਤ ਜ਼ਰੂਰੀ ਆ। ਜੇ ਚੁੱਪ ਰਹੋਗੇ, ਆਪ ਤੁਸੀਂ ਅੰਦਰੋਂ ਤੜਪੀ ਜਾਓਗੇ, ਝੂਰੀ ਜਾਓਗੇ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੋਣਾ। ਚੌਥਾ ਪੁਆਇੰਟ ਆਉਂਦਾ ਜੀ ਕਿ ਕੰਪੈਰੀਜ਼ਨ ਨਾ ਕਰੋ। ਕਿਹੜੇ ਕੰਪੈਰੀਜ਼ਨ ਹੁੰਦੇ ਨੇ, ਮੇਰਾ ਖਿਆਲ ਦੱਸਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਆ। ਸੱਸਾਂ ਵੀ ਕਰਦੀਆਂ, ਨੂੰਹਾਂ ਵੀ ਕਰਦੀਆਂ। ਪਹਿਲਾਂ ਸੱਸਾਂ ਦੀ ਗੱਲ ਕਰ ਲੈਂਦੇ ਆ। ਉਹ ਕੁੜੀ ਦੇ ਪੇਕੇ ਪਰਿਵਾਰ ਨੂੰ ਲੈ ਕੇ ਹਮੇਸ਼ਾ ਤਾਨੇ ਮਿਹਣੇ ਕਿ ਤੇਰੇ ਤਾਂ ਉੱਥੇ ਐਂ ਸੀ, ਤੇਰੇ ਪੱਲੇ ਕੀ ਸੀ, ਜੋ ਕੁਛ ਤੈਨੂੰ ਮਿਲਿਆ ਇੱਥੇ ਆ ਕੇ ਮਿਲਿਆ, ਤੂੰ ਆਹ ਚੀਜ਼ ਕਦੇ ਦੇਖੀ ਨਹੀਂ ਸੀ, ਇੱਥੇ ਆ ਕੇ ਮਿਲ ਗਈ। ਮਤਲਬ ਹਮੇਸ਼ਾ ਉਹਦੇ ਪੇਕੇ ਪਰਿਵਾਰ ਨੂੰ ਭੰਡੀ ਜਾਣਾ, ਹੈ ਨਾ। ਅਤੇ ਕੁੜੀਆਂ ਵੀ ਘੱਟ ਨਹੀਂ, ਅੱਜ ਕੱਲ੍ਹ ਜਿਹੜੀਆਂ ਨੂੰਹਾਂ ਨੇ ਉਹ ਵੀ ਕਹਿਣਗੀਆਂ ਜੀ ਅਸੀਂ ਤਾਂ ਰਾਣੀਆਂ ਦੇ ਵਾਂਗੂ ਪਾਲੀਆਂ, ਇੱਥੇ ਆ ਕੇ ਤਾਂ ਸਾਡੇ ਨਸੀਬ ਫੁੱਟ ਗਏ, ਮੇਰੀ ਆਹ ਸੁੱਖ ਸਹੂਲਤ ਦੇ ਵਿੱਚ ਕਮੀ ਆ ਗਈ, ਮੈਨੂੰ ਆਹ ਚੀਜ਼ ਨਹੀਂ ਮਿਲੀ, ਮੇਰਾ ਆਹ ਸੁਪਨਾ ਸੀ ਉਹ ਨਹੀਂ ਇੱਥੇ ਆ ਕੇ ਪੂਰਾ ਹੋਇਆ, ਪਤਾ ਨਹੀਂ ਕਿਹੜੇ ਮੈਂ ਮਾੜੇ ਮਾੜੇ ਕਰਮ ਕੀਤੇ ਸੀ ਕਿ ਇੱਥੇ ਵਿਆਹ ਕੇ ਆ ਗਈ, ਹੈ ਨਾ। ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਘਰਾਂ ਦੇ ਵਿੱਚ, ਕੋਈ ਝੂਠ ਤਾਂ ਨਹੀਂ ਹੈਗਾ ਇਹ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੂੰ ਦੇਖ ਕੇ ਨਾ ਇੱਦਾਂ ਲੱਗਦਾ ਵੀ ਜਦੋਂ ਘਰਾਂ ਦੇ ਵਿੱਚ ਇਹ ਲੜਾਈ ਝਗੜੇ ਦੇ ਕਾਰਨ ਬਣਦੇ ਨੇ, ਵੀ ਆਪਾਂ ਆਪਣੀ ਜਿਹੜੀ ਸੋਚ ਆ ਉਹਨੂੰ ਬਹੁਤ ਹਾਲੇ ਅਪਗ੍ਰੇਡ ਹੋਣ ਦੀ ਲੋੜ ਆ। ਦੁਨੀਆ ਦੇ ਉੱਤੇ ਹੋਰ ਬੜਾ ਕੁਝ ਆ ਯਾਰ ਕਰਨ ਨੂੰ, ਆਹ ਗੱਲਾਂ ਦੇ ਵਿੱਚੋਂ ਬਾਹਰ ਨਿਕਲੋ। ਬਹੁਤ ਛੋਟੀਆਂ-ਛੋਟੀਆਂ ਗੱਲਾਂ ਨੇ ਜਿਹਦਾ ਕੋਈ ਵੀ ਲੈਵਲ ਨਹੀਂ ਆ। ਸੋ ਇਸ ਗੱਲਾਂ ਦੇ ਵਿੱਚੋਂ ਬਾਹਰ ਨਿਕਲਣਾ ਪੈਣਾ ਜੇ ਤੁਸੀਂ ਆਪਸੀ ਜਿਹੜਾ ਆਪਸੀ ਤੁਹਾਡਾ ਰਿਸ਼ਤਾ ਵਾ ਉਹ ਸਹੀ ਰੱਖਣਾ ਚਾਹੁੰਦੇ ਹੋ। ਪੰਜਵਾਂ ਪੁਆਇੰਟ ਆਉਂਦਾ ਜੀ ਕਿ ਆਪਣੇ ਘਰ ਦੇ ਮਸਲੇ ਘਰ 'ਚ ਹੀ ਨਿਬੇੜ ਲਓ। ਇਹ ਵੀ ਬੜਾ ਜ਼ਰੂਰੀ ਆ, ਇਹ ਵੀ ਦੋਨੋਂ ਪਾਸਿਆਂ 'ਤੇ ਲਾਗੂ ਕਰੂੰਗਾ ਗੱਲ। ਹੁਣ ਕੁੜੀਆਂ ਤਾਂ ਪਤਾ ਹੀ ਆ ਤੁਹਾਨੂੰ ਵੀ ਘਰ 'ਚ ਕੋਈ ਗੱਲ ਹੋ ਗਈ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਪੇਕੇ ਪਰਿਵਾਰ 'ਚ ਉਹ ਗੱਲ ਕਰਨੀ ਆ, ਆਪਣੀ ਮਾਂ ਨਾਲ ਗੱਲ ਕਰਨੀ ਆ, ਆਪਣੇ ਭਰਾ ਨਾਲ ਗੱਲ ਕਰਨੀ ਆ। ਕਈ ਕੁੜੀਆਂ ਨਿੱਕੀ ਨਿੱਕੀ ਗੱਲ ਆ ਜਿਹੜੀ ਉਹ ਸ਼ੇਅਰ ਕਰਦੀਆਂ ਨੇ ਜਾ ਕੇ। ਕਈ ਵਾਰ ਮਸਲੇ ਏਡੇ ਵੱਡੇ ਹੁੰਦੇ ਵੀ ਨਹੀਂ ਜਿਹੜੇ ਸ਼ੇਅਰ ਕੀਤੇ ਬਿਨਾਂ ਰਿਹਾ ਵੀ ਜਾ ਸਕਦਾ, ਪਰ ਫਿਰ ਵੀ ਕੁੜੀਆਂ ਕਰ ਦਿੰਦੀਆਂ ਨੇ। ਫਿਰ ਉੱਥੇ ਸਹੁਰੇ ਪਰਿਵਾਰ ਨੂੰ ਇਤਰਾਜ਼ ਹੋ ਜਾਂਦਾ, ਕੁੜੀ ਦੇ ਘਰ ਵਾਲੇ ਨੂੰ ਇਤਰਾਜ਼ ਹੋ ਜਾਂਦਾ, ਅਤੇ ਉੱਥੇ ਫਿਰ ਆਪਾਂ ਕਹਿ ਦਿੰਦੇ ਹਾਂ ਇੰਟਰਫੇਰੈਂਸ ਹੋ ਗਈ ਜੀ ਅਤੇ ਘਰ ਦਾ ਮਾਹੌਲ ਖਰਾਬ ਕੀਤਾ ਗਿਆ।
ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਪੇਕੇ ਪਰਿਵਾਰ ਦੇ ਨਾਲ ਗੱਲਾਂ ਕਰਨੀਆਂ ਹੀ ਛੱਡ ਦਿਓ, ਗੱਲਾਂ ਸਾਂਝੀਆਂ ਕਰਨੀਆਂ ਛੱਡ ਦਿਓ, ਪਰ ਉਦੋਂ ਕਰੋ ਜਦੋਂ ਤੁਹਾਨੂੰ ਲੱਗੇ ਵੀ ਯਾਰ ਪਾਣੀ ਸਿਰ ਤੋਂ ਲੰਘਿਆ ਹੋਇਆ, ਵੀ ਹੁਣ ਗੱਲ ਕਰਨੀ ਪੈਣੀ ਆ, ਵੀ ਮੈਂ ਕਿਤੇ ਹੋਰ ਗੱਲ ਸ਼ੇਅਰ ਇਹ ਨਹੀਂ ਕਰ ਸਕਦੀ, ਜ਼ਰੂਰ ਕਰੋ। ਨਿੱਕੀਆਂ ਮੋਟੀਆਂ ਗੱਲਾਂ ਘਰਾਂ ਦੇ ਵਿੱਚੋਂ ਬਾਹਰ ਨਹੀਂ ਲੈ ਕੇ ਜਾਣੀਆਂ ਚਾਹੀਦੀਆਂ। ਤੇ ਇਹ ਗੱਲ ਸੱਸਾਂ ਤੇ ਕਿਵੇਂ ਲਾਗੂ ਹੁੰਦੀ ਆ? ਸੱਸਾਂ ਨੂੰ ਆਦਤ ਹੁੰਦੀ ਆ, ਉਹ ਫਿਰ ਕਈ ਵਾਰ ਆਪਣੇ ਮੁੰਡੇ ਦੇ ਨਾਲ ਗੱਲਾਂ ਕਰਦੀਆਂ ਨੇ, ਹੋਰ ਥੋੜ੍ਹੇ ਜਿਹੇ ਮਸਾਲੇ ਲਾ ਕੇ ਕਈ ਸੱਸਾਂ ਗੱਲਾਂ ਕਰ ਲੈਂਦੀਆਂ ਨੇ, ਤੇ ਜਾਂ ਫਿਰ ਬਾਹਰ ਗਲੀ ਮੁਹੱਲੇ ਦੇ ਵਿੱਚ ਨੂੰਹ ਦੀਆਂ ਬੁਰਾਈਆਂ, ਹੋਰ ਰਿਸ਼ਤੇਦਾਰਾਂ ਦੇ ਵਿੱਚ ਨੂੰਹ ਦੀਆਂ ਬੁਰਾਈਆਂ ਕਰਨ ਲੱਗ ਜਾਂਦੀ ਆ ਸੱਸ ਵੀ ਸਾਡੀ ਤਾਂ ਐਂ ਆ ਜੀ, ਨੂੰਹ ਐਂ ਕਰਦੀ ਆ, ਨੂੰਹ ਉਹ ਕਰਦੀ ਆ। ਕੀ ਲੋੜ ਆ ਯਾਰ? ਫਿਰ ਉੱਥੇ ਵੀ ਨੂੰਹ ਵੀ ਤਾਂ ਇਤਰਾਜ਼ ਕਰੂਗੀ ਨਾ। ਜੇ ਤੁਸੀਂ ਇਤਰਾਜ਼ ਕਰਦੇ ਹੋ ਵੀ ਨੂੰਹ ਬਾਹਰ ਪੇਕਿਆਂ ਨੂੰ ਜਾ ਕੇ ਸਾਰਾ ਕੁਝ ਦੱਸਦੀ ਆ, ਫਿਰ ਨੂੰਹ ਨੂੰ ਵੀ ਇਤਰਾਜ਼ ਹੋਊਗਾ ਜੇ ਤੁਸੀਂ ਉਹਦੀਆਂ ਗੱਲਾਂ ਕਿਤੇ ਬਾਹਰ ਕਰਦੇ ਹੋ। ਸੋ ਇਹ ਵੀ ਜਿਹੜੀ ਆ ਨਾ ਕੋਆਪਰੇਸ਼ਨ ਦੋਨੋਂ ਪਾਸਿਆਂ ਤੋਂ ਚਾਹੀਦੀ ਆ ਕਿ ਘਰ ਦਾ ਮਸਲਾ ਘਰ 'ਚ ਰਹੇ ਤੇ ਗੱਲ ਇੰਨੀ ਵਧੇ ਹੀ ਨਾ, ਇੰਨੀ ਨੌਬਤ ਕੋਈ ਆਵੇ ਹੀ ਨਾ ਕਿ ਆਪਾਂ ਨੂੰ ਕਿਤੇ ਹੋਰ ਬਾਹਰ ਜਾ ਕੇ ਮਸਲੇ ਨਿਬੇੜਨੇ ਪੈਣ। ਆਪਣੇ ਘਰ ਦੇ ਮਸਲੇ ਘਰ 'ਚ ਨਿਬੇੜੋ। ਛੇਵਾਂ ਪੁਆਇੰਟ ਆਉਂਦਾ ਜੀ ਕਿ ਗੈਟ ਟੂਗੇਦਰ ਕਰਦੇ ਰਿਹਾ ਕਰੋ। ਗੈਟ ਟੂਗੇਦਰ ਦਾ ਮਤਲਬ ਤੁਸੀਂ ਸਮਝਦੇ ਹੀ ਹੋ ਕਿ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਕੱਠੇ ਰਲ ਕੇ ਜ਼ਰੂਰ ਬੈਠਿਆ ਕਰੋ, ਕੋਈ ਨਾ ਕੋਈ ਸੈਲੀਬ੍ਰੇਸ਼ਨ ਕਰਿਆ ਕਰੋ। ਜਿੱਦਾਂ ਘਰ 'ਚ ਛੋਟੇ ਬੱਚੇ, ਆਪਾਂ ਉਹਨਾਂ ਦਾ ਜਨਮ ਦਿਨ ਤਾਂ ਸਾਰੇ ਮਨਾਉਂਦੇ ਹੀ ਆ, ਪਰ ਘਰ ਦੇ ਵਿੱਚ ਕਿਸੇ ਦਾ ਵੀ ਜਨਮ ਦਿਨ ਆਉਂਦਾ, ਕੋਈ ਐਨੀਵਰਸਰੀ ਆਉਂਦੀ ਆ, ਵੱਡਾ ਭਾਵੇਂ ਛੋਟਾ, ਉਸ ਚੀਜ਼ ਨੂੰ ਪਾਰਟੀ ਬਣਾ ਲਿਆ ਕਰੋ, ਮਨਾਇਆ ਕਰੋ। ਜਿੰਨਾ ਕਿ ਤੁਸੀਂ ਅਫੋਰਡ ਕਰ ਸਕਦੇ ਹੋ ਉਸ ਹਿਸਾਬ ਨਾਲ ਆਪਣੀ ਫੈਮਿਲੀ ਦੇ ਵਿੱਚ ਹੀ ਸੈਲੀਬ੍ਰੇਟ ਕਰਿਆ ਕਰੋ। ਜਾਂ ਫਿਰ ਥੋੜ੍ਹੀ ਦੇਰ ਬਾਅਦ ਕਿਤੇ ਸਾਰਾ ਪਰਿਵਾਰ ਬਾਹਰ ਡਿਨਰ ਲਈ ਜਾਓ, ਉੱਥੇ ਨਹੀਂ ਜਾਣਾ ਤਾਂ ਕਿਤੇ ਐਵੇਂ ਹੀ ਗੇੜਾ ਮਾਰ ਆਇਆ ਕਰੋ, ਗੋਲ ਗੱਪੇ ਖਾ ਲਏ, ਕਦੇ ਕਿਤੇ ਐਵੇਂ ਹੀ ਆਊਟਿੰਗ ਜਿਹੀ ਕਰ ਲਿਆ ਕਰੋ, ਸਾਰਾ ਪਰਿਵਾਰ ਇਕੱਠਾ। ਉਹਦੇ ਨਾਲ ਬੜਾ ਨਾ ਫਰਕ ਪੈਂਦਾ ਵਾ। ਜਿਹੜਾ ਇੱਕ ਰੂਟੀਨ ਹੁੰਦਾ ਉਹਦੇ ਵਿੱਚ ਇੱਕ ਚੇਂਜ ਆ ਜਾਂਦਾ, ਇੱਕ ਟਵਿਸਟ ਆ ਜਾਂਦਾ, ਤੇ ਉਹਦੇ ਨਾਲ ਜਿਹੜੇ ਆਪਸੀ ਰਿਸ਼ਤੇ ਨੇ ਉਹ ਉਹਨਾਂ ਦੇ ਵਿੱਚ ਵੀ ਫਰਕ ਪੈਂਦਾ ਵਾ। ਤੇ ਸੱਸ ਨੂੰਹ ਜੇ ਇੱਦਾਂ ਇਕੱਠੇ ਸੈਲੀਬ੍ਰੇਸ਼ਨਸ ਕਰਦੇ ਰਹਿਣਗੇ, ਇਹਦੇ ਨਾਲ ਰਿਸ਼ਤੇ ਦੇ ਵਿੱਚ ਫਰਕ ਜ਼ਰੂਰ ਪਊਗਾ। ਸੱਤਵਾਂ ਤੇ ਲਾਸਟ ਪੁਆਇੰਟ ਆ ਜੀ, ਘਰ ਦੇ ਵਿੱਚ ਧਾਰਮਿਕ ਮਾਹੌਲ ਬਣਾ ਕੇ ਰੱਖੋ। ਕੋਈ ਵੀ ਧਾਰਮਿਕ ਪਾਠ ਤੁਹਾਡੇ ਘਰੇ ਹਮੇਸ਼ਾ ਮੱਠਾ ਮੱਠਾ ਚੱਲਦਾ ਰਹੇ, ਜਾਂ ਤੁਸੀਂ ਆਪ ਜੇ ਪਾਠ ਨਹੀਂ ਕਰਦੇ ਤਾਂ ਕਰਨਾ ਸ਼ੁਰੂ ਕਰੋ। ਸ਼ਾਇਦ ਤਾਂ ਤੁਹਾਡੀ ਜਿਹੜੀ ਸੋਚ ਆ ਉਹ ਉੱਪਰ ਉੱਠ ਸਕੇ, ਇਹਨਾਂ ਕਲੇਸ਼ਾਂ ਤੋਂ ਬਾਹਰ ਤੁਸੀਂ ਆ ਸਕੋ, ਤੁਹਾਨੂੰ ਪਤਾ ਲੱਗ ਸਕੇ ਕਿ ਇਹਨਾਂ ਤੋਂ ਉੱਪਰ ਵੀ ਕੋਈ ਜ਼ਿੰਦਗੀ ਆ। ਸੋ ਇਹ ਜ਼ਰੂਰ ਫੋਲੋ ਕਰਨ ਦੀ ਕੋਸ਼ਿਸ਼ ਕਰਿਓ। ਤੇ ਇੱਕ ਚੀਜ਼ ਮੈਂ ਹੋਰ ਘਰਾਂ ਦੇ ਵਿੱਚ ਦੇਖੀ ਆ, ਘਰ ਦੇ ਵਿੱਚ ਧਾਰਮਿਕ ਮਾਹੌਲ ਤਾਂ ਹੁੰਦਾ ਵਾ, ਪਰ ਤਕਰਾਰ ਜਿਹੜੇ ਸੱਸ ਨੂੰਹ ਦੇ ਤੇ ਘਰਾਂ ਦੇ ਵਿੱਚ ਕਲੇਸ਼ ਨਹੀਂ ਮੁੱਕਦੇ। ਉੱਧਰ ਗੁਰਬਾਣੀ ਚੱਲ ਰਹੀ ਹੁੰਦੀ ਆ ਤੇ ਉੱਧਰ ਘਰਾਂ ਦੇ ਵਿੱਚ ਕਲੇਸ਼ ਹੋ ਰਹੇ ਹੁੰਦੇ ਆ। ਫਿਰ ਉਸ ਚੀਜ਼ ਦਾ ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਨਹੀਂ। ਸਿਰਫ ਗੁਰਬਾਣੀ ਕੰਨਾਂ ਦੇ ਵਿੱਚ ਪੈ ਰਹੀ ਆ, ਤੁਹਾਡੇ ਦਿਲ ਤੱਕ ਨਹੀਂ ਪਹੁੰਚ ਰਹੀ, ਤੁਸੀਂ ਉਹ 'ਤੇ ਅਮਲ ਨਹੀਂ ਕਰ ਰਹੇ। ਸੋ ਅਮਲ ਕਰਨਾ ਵਾ, ਸਿਰਫ ਸੁਣਨਾ ਨਹੀਂ ਆ। ਉਹਦੇ ਨਾਲ ਜੋ ਆਪਣਾ ਅੱਜ ਦਾ ਵਿਸ਼ਾ ਕਿ ਸੱਸ ਨੂੰਹ ਦਾ ਰਿਸ਼ਤਾ ਚੰਗਾ ਕਿਵੇਂ ਹੋਵੇ, ਉਹਦੇ ਲਈ ਜੋ ਵੀ ਆ ਸੱਤ ਟਿਪਸ ਮੈਂ ਤੁਹਾਨੂੰ ਦੱਸੇ ਨੇ, ਜ਼ਰੂਰ ਫੋਲੋ ਕਰਨ ਦੀ ਕੋਸ਼ਿਸ਼ ਕਰਿਓ, ਕਿਤੇ ਨਾ ਕਿਤੇ ਫਰਕ ਜ਼ਰੂਰ ਲੱਗੂਗਾ। ਤੇ ਬਾਕੀ ਤੁਹਾਡੇ ਕੀ ਵਿਚਾਰ ਨੇ, ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਟਿਪਸ, ਹੋਰ ਆਈਡੀਆ, ਹੋਰ ਕਨਸੈਪਟ ਲੈ ਕੇ ਜਲਦੀ ਮਿਲਦਾ।